ਬਹੁਤ ਹੀ ਸੋਹਣੀ ਕਹਾਣੀ ਹੈ। 18 ਕੁ ਵਰ੍ਹਿਆਂ ਦੀ ਉਮਰ ਵਿੱਚ ਮੈਂ ਆਪਣੇ ਆਪ ਨੂੰ ਇੰਜ ਲੱਗਦੀ ਸੀ ਜਿਵੇਂ ਅੰਬਰਾਂ ਉੱਪਰ ਪੀਂਘ ਝੂਟ ਰਹੀ ਹੋਵਾਂ। ਹਰ ਮੌਸਮ, ਉਹ ਭਾਵੇਂ ਠੰਢ ਹੁੰਦੀ ਜਾਂ ਗਰਮੀ, ਸਭ ਚੰਗੇ ਲੱਗਣ ਲੱਗ ਪਏ ਸੀ। ਲੱਗਦੇ ਵੀ ਕਿਉਂ ਨਾ, ਚੜ੍ਹਦੀ ਜਵਾਨੀ ਨੂੰ ਕਿਸੇ ਦਾ ਹਾਣ ਮਿਲ ਗਿਆ ਸੀ। ਸਾਰਾ ਦਿਨ ਮੈਂ ਆਪਣੇ ਪਿਆਰ ਗੁਰਵਿੰਦਰ ਬਾਰੇ ਹੀ। ਪੜ੍ਹਨ ਵਿੱਚ ਵੀ ਮੈਂ ਹੁਸ਼ਿਆਰ ਸੀ, ਪਰ ਗੁਰਵਿੰਦਰ ਤੋਂ ਬਿਨਾਂ ਮੈਨੂੰ ਹੁਣ ਹੋਰ ਕੁਝ ਨਹੀਂ ਸੀ ਦਿਖਦਾ। ਇੱਕ ਮਹੀਨੇ ਵਿੱਚ ਹੀ ਮੈਂ ਉਸ ਨੂੰ ਉਮਰਾਂ ਭਰ ਦਾ ਪਿਆਰ ਦੇ ਚੁੱਕੀ ਸੀ। ਗੁਰਵਿੰਦਰ ਵੀ ਮੈਨੂੰ ਆਪਣੀ ਜਿੰਦ ਜਾਨ ਸਮਝਦਾ ਸੀ। ਜਦੋਂ ਵੀ ਮੇਰੇ ਫੋਨ 'ਤੇ ਗੁਰਵਿੰਦਰ ਦਾ ਫੋਨ ਆਉਂਦਾ ਤਾਂ ਮੈਨੂੰ ਵੱਖਰੀ ਜਿਹੀ ਖੁਸ਼ੀ ਹੁੰਦੀ। ਭਾਵੇਂ ਗੁਰਵਿੰਦਰ ਨੇ ਮੈਨੂੰ ਕਿਹਾ ਕਿ ਤੂੰ ਮੇਰਾ ਨੰਬਰ ਕਿਸੇ ਹੋਰ ਨਾਮ 'ਤੇ ਸੇਵ ਕਰ ਲਾ, ਪਰ ਮੈਨੂੰ ਗੁਰਵਿੰਦਰ ਨਾਮ ਹੀ ਚੰਗਾ ਲੱਗਦਾ ਸੀ। ਗੁਰਵਿੰਦਰ ਦੀ ਫੋਟੋ ਮੈਂ WhatsApp 'ਤੇ ਵਾਲਪੇਪਰ 'ਤੇ ਲਗਾਈ ਹੋਈ ਸੀ। ਸਾਰਾ ਦਿਨ ਉਸੇ ਵਿੱਚ ਹੀ ਗੁਆਚੀ ਰਹਿੰਦੀ। ਦਿਲ ਕਰਦਾ ਸੀ ਕਿ ਬਸ ਮੈਂ ਉਹਦੇ ਨਾਲ ਹੀ ਗੱਲ ਕਰਦੀ ਰਹਾਂ। ਇੱਕ ਦਿਨ ਗੁਰਵਿੰਦਰ ਨੇ ਮਿਲਣ ਦਾ ਵਾਸਤਾ ਪਾਇਆ ਤੇ ਮੈਂ ਚਾਹ ਕੇ ਵੀ ਉਸਨੂੰ ਮਨ੍ਹਾ ਨਾ ਕਰ ਪਾਈ, ਕਿਉਂਕਿ ਗੁਰਵਿੰਦਰ ਕਹਿਣ ਲੱਗਾ ਕਿ ਜਦੋਂ ਆਪਾਂ ਮਿਲੇ ਫਿਰ ਇਸ ਤੋਂ ਵੀ ਦੁੱਗਣਾ ਪਿਆਰ ਆਉਣ ਲੱਗ ਪੈਣਾ। ਮੈਂ ਸੋਚਿਆ ਕਿ ਗੁਰਵਿੰਦਰ ਨੂੰ ਮਿਲ ਕੇ ਸ਼ਾਇਦ ਸਦਾ ਲਈ ਹੀ ਮੈਂ ਉਸਦੀ ਹੋ ਜਾਵਾਂਗੀ। ਬਹੁਤ ਸੋਚਿਆ ਇੱਕ ਰਾਤ ਮੈਂ, ਪਰ ਜੇ ਮੈਂ ਗੁਰਵਿੰਦਰ ਨੂੰ ਨਾ ਮਿਲਦੀ ਤਾਂ ਉਹਨੇ ਛੱਡ ਦੇਣਾ ਸੀ। ਇਸੇ ਗੱਲ ਦੇ ਡਰੋਂ ਮੈਂ ਕੱਚ ਜਿਹੇ ਰਿਸ਼ਤੇ ਨੂੰ ਪੱਕਾ ਕਰਨ ਦਾ ਫੈਸਲਾ ਕਰ ਲਿਆ ਤੇ ਦੂਸਰੇ ਦਿਨ ਮੈਂ ਤੇ ਗੁਰਵਿੰਦਰ ਇਕੱਠੇ ਰਹੇ 2 ਘੰਟੇ। ਮੈਨੂੰ ਨਹੀਂ ਸੀ ਪਤਾ ਕਿ ਪਿਆਰ ਵਿੱਚ ਕੀ ਕੁਝ ਹੁੰਦਾ। ਮੈਂ ਉਸਨੂੰ ਸੱਚੇ ਦਿਲੋਂ ਪਿਆਰ ਕੀਤਾ ਸੀ, ਪਰ ਉਹ ਮੇਰੇ ਪਿਆਰ ਦਾ ਨਾਜਾਇਜ਼ ਫਾਇਦਾ ਉਠਾਉਣ ਲੱਗਿਆ। ਉਹ ਪਿਆਰ ਦਾ ਵਾਸਤਾ ਪਾ ਮੇਰੇ ਤੋਂ ਪੈਸਿਆਂ ਦੀ ਮੰਗ ਕਰਨ ਲੱਗਿਆ, ਪਰ ਇੱਕ ਦੋ ਵਾਰ ਮੈਂ ਪੈਸੇ ਦੇ ਦਿੱਤੇ, ਪਰ ਬਾਰ-ਬਾਰ ਮੈਂ ਉਸਨੂੰ ਪੈਸੇ ਨਹੀਂ ਸੀ ਦੇ ਸਕਦੀ। ਪੈਸਿਆਂ ਵਾਲੀ ਗੱਲ ਤੋਂ ਮਨ੍ਹਾ ਕਰਨ 'ਤੇ ਗੁਰਵਿੰਦਰ ਨੇ ਮੇਰੇ ਨਾਲ ਗੱਲ ਕਰਨੀ ਹੀ ਬੰਦ ਕਰ ਦਿੱਤੀ। ਮੇਰਾ ਰੋ-ਰੋ ਬੁਰਾ ਹਾਲ ਹੋ ਗਿਆ ਸੀ। ਦਿਲ ਵਿੱਚ ਗੱਲ ਸਮਝਣ ਲਈ ਤਿਆਰ ਨਹੀਂ ਸੀ ਕਿ ਗੁਰਵਿੰਦਰ ਮੈਨੂੰ ਲਾਲਚ ਲਈ ਪਿਆਰ ਕਰਦਾ ਸੀ। ਹਰ ਸਮੇਂ ਉਹਦੀਆਂ ਯਾਦਾਂ ਪੀੜਾਂ ਬਣ ਮੇਰੇ ਹੱਡੀਂ ਬਹਿ ਗਈਆਂ। ਕੱਚ ਵਰਗੇ ਰਿਸ਼ਤੇ ਨੂੰ ਮੈਂ ਪੱਕਾ ਕਰਦਿਆਂ ਖੁਦ ਹੀ ਮਿੱਟੀ ਬਣ ਰਹੀ ਸੀ। ਗੁਰਵਿੰਦਰ ਦਾ ਨਾ ਕੋਈ ਫੋਨ ਤੇ ਨਾ ਕੋਈ ਮੈਸੇਜ ਆਉਂਦਾ ਸੀ। ਮੈਂ ਆਪਣੇ ਦਿਲ ਨੂੰ ਸਮਝਾਉਣ ਲਈ ਤਿਆਰ ਨਹੀਂ ਸੀ।
ਪਰ ਹੌਲੀ-ਹੌਲੀ ਸਮਾਂ ਬੀਤਦਿਆਂ ਉਹਦੀ ਯਾਦ ਦੇ ਹਰ ਪਲ ਨੂੰ ਮਿਟਾਉਣਾ ਔਖਾ ਜ਼ਰੂਰ ਸੀ, ਪਰ ਨਾਮੁਮਕਿਨ ਨਹੀਂ ਸੀ। ਫੋਨ ਵਿੱਚੋਂ ਸਾਰੀਆਂ ਫੋਟੋਆਂ ਡਿਲੀਟ ਕੀਤੀਆਂ, ਮਨ ਬਹੁਤ ਰੋਇਆ। ਪਰ ਉਹਦੀ ਯਾਦ ਦੀ ਕੋਈ ਨਿਸ਼ਾਨੀ ਨਹੀਂ ਸੀ ਰੱਖੀ ਮੈਂ ਆਪਣੇ ਕੋਲ। ਇਸ ਕਰਕੇ ਹੌਲੀ-ਹੌਲੀ ਉਹ ਮੇਰੇ ਖਿਆਲਾਂ ਵਿੱਚੋਂ ਨਿਕਲਣ ਲੱਗਿਆ। ਮੈਂ ਪੜ੍ਹਨ ਵਿੱਚ ਆਪਣੀ ਰੁਚੀ ਰੱਖੀ, ਕਿਤੇ ਇਸ ਪਿਆਰ ਤੋਂ ਸਬਕ ਲਿਆ ਕਿ ਕੱਚੇ ਰਿਸ਼ਤਿਆਂ ਦੀਆਂ ਕੋਈ ਬੁਨਿਆਦ ਨਹੀਂ ਹੁੰਦੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।